ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤਿੰਨ ਜਾਨਵਰ ਵਿਖਾਉਣੇ ਆ। ਇੱਕ ਆ ਝੋਟੀ ਚੰਗੇ ਕੱਦ ਕਾਠ ਵਾਲੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਆ ਨਾਲ ਅਮਰੀਕਨ ਖੜੀ ਪੂਰੀ ਵੱਡੀ ਤੇ ਅਮਰੀਕਨ ਜਿੱਡਾ ਹੀ ਕੱਦ ਹੈ, ਆ ਤੁਸੀਂ ਵੇਖ ਹੀ ਰਹੇ ਆ। ਬਾਕੀ ਜਿਹਦੇ ਵੀ ਪਸੰਦ ਆਊ ਇੱਥੇ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਿਓ। ਇੱਕ ਆ ਜਰਸੀ ਹੈ। ਤਿੰਨ ਜਾਨਵਰ ਆ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਦੁੱਧ, ਕਿੰਨਾ ਮੁੱਲ, ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਿਓ,
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ।
ਨੜਿਨਵੇਂ ਅੱਠ ਪਚਾਸੀ ਅਠਾਹਠ ਇੱਕ ਸੌ ਅੱਠ।
ਇਹ ਤੋਂ ਹੀ ਚੱਲ ਪਈ ਜਾਂ
ਇਹਦਾ ਬਾਈ ਦੂਜਾ ਸੂਆ, ਵੀਹ ਤਰੀਕ ਨੂੰ ਦਿਨ ਪੂਰੇ ਆ। ਪਹਿਲੇ ਸੂਏ ਨੇ ਦਸ ਤੋਂ ਗਿਆਰਾਂ ਲੀਟਰ ਦੁੱਧ ਦਿੱਤਾ ਹੋਇਆ।
ਪਹਿਲੇ ਸੂਏ।
ਹਾਂਜੀ ਹਾਂਜੀ।
ਦਿਨ ਕਿੰਨੇ ਪਏ ਆ?
ਦਿਨ ਇਹਦੇ ਵੀਹ ਤਰੀਕ ਨੂੰ ਪੂਰੇ ਆ ਬਾਈ।
ਅੱਜ ਪੰਦਰਾਂ ਅਗਸਤ ਹੈ,
ਅੱਜ ਪੰਦਰਾਂ ਹੋ ਗਈ। ਹਾਂ,
ਪੰਜ ਛੇ ਦਿਨ ਪਏ ਆ।
ਪੰਜ ਛੇ ਦਿਨ ਪਏ ਆ।
ਸੀਲ ਸਾਊ ਕੱਢ ਬਾਹਰ ਨੂੰ ਫਿਰ।
ਸੀਲ ਸੋ ਫੁੱਲ ਆ। ਹਾਂ,
ਦੋਸਤੋ, ਵੀਹ ਇੱਕੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਜਾਣੀ ਕਿ ਅੱਜ ਡੇਟ ਮੁਤਾਬਕ ਪੰਜ ਛੇ ਦਿਨ ਹੀ ਰਹਿ ਗਏ। ਅੱਜ ਪੰਦਰਾਂ ਅਗਸਤ ਆ। ਵੀਹ ਨੂੰ ਸੂੰਦੀ ਆ ਤਾਂ ਪੰਜ ਲਾ ਲਓ, ਇੱਕੀ ਨੂੰ ਸੂੰਦੀ ਆ ਤਾਂ ਛੇ ਲਾ ਲਓ। ਦਸ ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਪਹਿਲਾਂ ਨੇ ਦਿੱਤਾ, ਰਾਜੀ ਰੂਜੀ ਪੂਰੀ ਆ। ਬਾਕੀ ਤੁਸੀਂ ਵੇਖ ਹੀ ਰਹੇ ਆ। ਆਪਾਂ ਤਾਂ ਅੱਗੇ ਵੀ ਕਹਿੰਦੇ ਹੁੰਦੇ ਭਰਾਵੋ, ਹਰੇਕ ਦੇ ਘਰੇ ਚਾਰ ਚਾਰ, ਪੰਜ ਪੰਜ, ਛੇ ਛੇ ਫੋਨ ਆ, ਯਾਨੀ ਕਿ ਜਿੰਨੇ ਜੀ ਆ ਉਹਨਾਂ ਕੋਲੇ ਦੋ ਦੋ ਫੋਨ ਆ ਹਰੇਕ ਦੇ ਘਰੇ। ਤੇ ਭਰਾਵੋ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਵੀਡੀਓ ਤੇ ਤੁਹਾਨੂੰ ਜਗ੍ਹਾ ਦਾ ਪਤਾ ਲੱਗ ਜਾਂਦਾ, ਜਾਨਵਰ ਦਾ ਪਤਾ ਲੱਗ ਜਾਂਦਾ, ਮਾਲਕ ਦਾ ਨੰਬਰ ਮਿਲ ਜਾਂਦਾ, ਪਿੰਡ ਦਾ ਪਤਾ ਲੱਗ ਜਾਂਦਾ ਕਿਹੜੇ ਪਿੰਡ ਖੜੇ। ਉਦੋਂ ਬਾਅਦ ਚ ਅਗਲੇ ਨੂੰ ਫੋਨ ਲਾਓ, ਵੀਡੀਓ ਕਾਲ ਤੇ ਆਪਦਾ ਜਾਨਵਰ ਤਸੱਲੀ ਨਾਲ ਵੇਖ ਲਓ। ਜਦੋਂ ਓਕੇ ਹੋ ਗਿਆ, ਉਦੋਂ ਬਾਅਦ ਚ ਅਗਲੇ ਦੇ ਘਰੇ ਜਾ ਵੜੋ। ਇਹ ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਝੋਟੀ ਚੰਗੀ ਹੈ, ਕੱਦ ਵੱਡਾ, ਪੰਜਾਂ ਛੇਆਂ ਦਿਨਾਂ ਦੀ ਕੱਚੀ ਆ। ਜੈ ਜਿਹਾ ਮੁੱਲ ਨੰਬਰਦਾਰਾਂ
ਜਮਾ ਜਾਇਜ਼ ਆ, ਅੱਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਅੱਸੀ ਦੀ।
ਹਾਂ, ਮਾਣ ਤਾਨ ਕਰ ਦਿਆਂਗੇ ਵਿੱਚੋਂ।
ਦੋਸਤੋ, ਜਮਾਂ ਲੋਟ ਜੇ ਆਪਾਂ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ ਤੇ ਵਿੱਚੋਂ ਮਾਨ ਤਾਨ ਕਰ ਦੂੰਗਾ। ਭਾਅ ਤਾਂ ਫਿਰ ਲੋਟ ਹੀ ਹੈ। ਬਾਕੀ ਜਿਹਦੇ ਵੀ ਪਸੰਦ ਆਊਗੀ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ। ਸੋਹਣੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਦੁੱਧ ਵੀ ਜਾਇਜ਼ ਹੀ ਦੱਸਿਆ ਬਾਈ ਨੇ ਦਸ ਗਿਆਰਾਂ ਕਿਲੋ ਤੇ ਮੁੱਲ ਵੀ ਜਾਇਜ਼ ਹੀ ਕੀਤਾ, ਮਾਨ ਤਾਨ ਹੋ ਜੂ। ਦੋ ਨੰਬਰ ਤੇ ਆ ਜਾ।
ਦੋ ਨੰਬਰ ਤੇ ਨੌ ਕਿਲੋ ਦੁੱਧ ਆ ਬਈ,
ਅੱਗੇ ਕਿੰਨੇ ਦੀ?
ਤੋਕੜ ਆ। ਇਹ ਦੇ ਦਿਆਂਗੇ ਆਪਾਂ ਬਾਈ ਹਜ਼ਾਰ ਦੀ।
ਕੱਢ ਬਾਹਰ ਨੂੰ। ਭੈਣਾ, ਝੋਟੀ ਦਾ ਕੱਦ ਵੀ ਅਮਰੀਕਨ ਜਿੱਡਾ ਹੀ ਹੈ ਨਾ। ਬਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਨੌ ਕਿਲੋ ਦੁੱਧ ਹੈ, ਤੋਕੜ ਹੈ। ਤੁਸੀਂ ਵੀ ਸੁਣ ਹੀ ਲਿਆ, ਜਿਹੜੀ ਜਾਣਕਾਰੀ ਮਾਲਕ ਦਿੰਦਾ ਉਹੀ ਆਪਾਂ ਦੁਬਾਰਾ ਰਿਪੀਟ ਕਰ ਦਈਦੀ ਆ। ਇਹ ਤੁਹਾਨੂੰ ਵੀ ਪਤਾ ਹਨਾ, ਤੁਸੀਂ ਪੈਸੇ ਲਾਉਣੇ ਆ, ਤੁਹਾਡੀ ਪਸੰਦ ਹੈ। ਜਿਹਦੇ ਘਰੇ ਵੀਡੀਓ ਬਣਾ ਰਹੇ ਆ, ਜਿਹਨੇ ਪਸ਼ੂ ਵੇਚਣਾ, ਅਗਲੇ ਨੇ ਪੈਸੇ ਲੈਣੇ ਆ, ਆਪਦਾ ਜਾਨਵਰ ਦੇਣਾ। ਤੇ ਆਪਣਾ ਰੋਲ ਤਾਂ ਇੰਨਾ ਹੀ ਆ ਕਿ ਆਪਾਂ ਵੀਡੀਓ ਬਣਾ ਕੇ ਜਨਤਕ ਕਰ ਦੇਣੀ ਆ, ਸਾਰਿਆਂ ਨੇ ਵੇਖ ਲੈਣੀ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ ਤੁਸੀਂ ਆਪਦਾ ਸੌਦਾ ਕਰ ਲੈਣਾ, ਅਗਲੇ ਨੂੰ ਪੈਸੇ ਦੇ ਦੇਣੇ ਤੇ ਆਪਦਾ ਜਾਨਵਰ ਲੈ ਜਾਣਾ।
ਕੱਦ ਕਾਠ ਪੂਰਾ ਵੱਡਾ, ਡੱਬੀ ਵੈੜ, ਨੌਂ ਕਿਲੋ ਦੁੱਧ, ਬਾਈ ਹਜ਼ਾਰ ਮੁੱਲ, ਛੋਟ ਛੱਪਾ ਮਾਨਤਾਨ ਹੋ ਜੂ। ਵੀਡੀਓ ਬਣਾਉਣ ਦਾ ਸਮਾਂ ਦੱਸ ਦਿੰਨਾ, ਕੋਈ ਐ ਨਾ ਮੰਨੇ ਕਿ ਲੇਵਾ ਥੋੜਾ ਵਿਖਾਉਂਦੀ ਹੈ, ਵੀਡੀਓ ਹੀ ਬਣਾ ਰਹੇ ਆ।
ਚੋਈ ਵੀ ਆ ਬਈ,
ਤੜਕੇ ਹੀ ਸਾਢੇ ਦਸ ਸੁਬਾਹ ਦੀ ਚਵਾਈ ਕੀਤੀ ਵੀ ਹੈ।
ਕੀਤੀ ਵੀ ਆ, ਨਹੀਂ ਤਾਂ ਜੇ ਆਪਾਂ ਨਾ ਚਾਹੁੰਦੇ ਫੇਰ ਤਾਂ ਬਲੇਡਰ ਵਾਂਗੂ ਬਣ ਜਾਣਾ ਸੀ ਇਹਨੇ।
ਹੂੰ ਠੀਕ ਹੈ, ਇਹ ਤੇ ਆ ਜਾ।
ਇਹ ਹੈਗੀ ਸੱਤਾਂ ਮਹੀਨਿਆਂ ਦੀ ਪਹਿਲਣ ਵਹਿੜ ਆ, ਗੱਭਣ।
ਸੱਤਾਂ ਮਹੀਨਿਆਂ ਦੀ ਕੱਢ ਬਾਹਰ ਨੂੰ।
ਹਾਂ,
ਦੋਸਤੋ ਜਿਵੇਂ ਦੋ ਨੰਬਰ ਵੈੜ ਆ, ਬਾਈ ਨੇ ਤਾਂ ਮੁੱਲ ਦੁੱਧ ਦਾ ਮੰਗਿਆ, ਪੱਠੇ ਤੁਸੀਂ ਪਾਉਣੀ ਆ, ਇੱਕ ਅੱਧਾ ਡੱਬਾ ਪਾਊਡਰ ਪੂਡਰ ਦਾ ਦੇ ਲਿਓ, ਹੀਟ 'ਚ ਆ ਜਾਂਦੀ ਹੈ, ਗੱਭਣ ਰਹਿ ਜਾਂਦੀ ਹੈ। ਐਡੀ ਵੈੜ ਵੇਖ ਲਓ ਕਿੰਨੇ ਪੈਸਿਆਂ ਦੀ ਆ। ਪਰ ਅੱਜ ਤੁਸੀਂ ਗੱਭਣ ਦਾ ਨਹੀਂ ਸੌਦਾ ਕਰ ਰਹੇ, ਅੱਜ ਤੁਸੀਂ ਦੁੱਧ ਦਾ ਸੌਦਾ ਕਰ ਰਹੇ ਆ ਨੌਂ ਕਿੱਲੋ ਦਾ, ਬਾਈ ਹਜ਼ਾਰ ਮੁੱਲ ਹੈ। ਤੇ ਜੇ ਕਿਤੇ ਗੱਭਣ ਰਹਿ ਗਈ, ਕਿੱਡੀ ਵੈੜ ਆ, ਕਿੰਨੇ ਪੈਸਿਆਂ ਦੀ ਆ, ਕਿਉਂਕਿ ਐਡੀ ਅਫਸਰ ਵੈੜ ਹੀ ਲੈਣੀ ਹੋਵੇ ਤੀਹ ਪੈਂਤੀ ਹਜ਼ਾਰ ਦੀ ਆਉਂਦੀ ਹੈ ਘੱਟੋ ਘੱਟ, ਉਹਦਾ ਚਾਲੀ ਦੀ ਮਿਲੇ। ਆ ਸੱਤਾਂ ਦੀ ਗੱਭਣ ਨੰਬਰਦਾਰਾ, ਸੱਤਾਂ ਦੀ ਗੱਭਣ ਆ, ਪਹਿਲੇ ਸੂਏ ਸੂੰਦੀ ਆ।
ਸੱਤਾਂ ਦੀ ਆ ਬਈ,
ਮੋੜ ਲਾ। ਕਿੰਨੇ ਦੀ ਨੰਬਰਦਾਰਾ?
ਬਾਈ ਹਜ਼ਾਰ ਦੀ ਇਹ ਦੇ ਦਿਆਂਗੇ।
ਬਾਈ ਦੀ ਉਹ, ਬਾਈ ਦੀ ਇਹ।
ਹੋਰ
ਚੱਕੋ ਜੀ, ਮੁੱਲ ਤਾਂ ਨੰਬਰਦਾਰ ਦੇ ਨਿੱਕੇ ਨਿੱਕੇ ਹੀ ਹੁੰਦੇ ਆ, ਬਾਈ ਦੀ ਇਹ ਤੇ ਬਾਈ ਦੀ ਉਹ। ਜੇ ਕੋਈ ਜੋੜਾ ਲੈ ਲੈਂਦਾ ਕੋਈ ਪੰਜ ਚਾਰ ਸੌ ਹਜ਼ਾਰ ਵੱਧ ਮਾਨਤਾਨ ਕਰ ਦੂ, ਭਾ ਜਮਾ ਲੋਟ ਹੀ ਆ। ਦੋ ਮਹੀਨੇ ਕੋਈ ਵਧੀਆ ਇਹਨੂੰ ਸੇਵਾ ਸੂਵਾ ਕਰ ਲੈਂਦਾ, ਦੋ ਗੱਟੇ ਫੀਡ ਦੇ ਪਾ ਲੇ
ਉਹ ਠੰਡੀ ਠੰਡੀ ਬਹੁਤ ਆ।
ਤੇ ਲੈ ਵਜਨ ਵੁਜਨ ਚੰਗਾ ਕਰ ਦੂ, ਸੋਹਣਾ ਲੇਵਾ ਤਿਆਰ ਕਰਕੇ ਸੂ। ਥਣ ਚਾਰ ਹੀ, ਥਣ ਚਾਰ ਹੀ ਆ, ਬਾਈ ਹਜ਼ਾਰ ਦੀ।
ਥਣ ਚਾਰ। ਬਹੁਤ ਸੋਹਣਾ।
ਅੱਜ ਦੀ ਵੀਡੀਓ ਦੇ ਵਿੱਚ ਨੰਬਰਦਾਰ ਦੀਆਂ ਦੋ ਵਹਿੜਾਂ, ਇੱਕ ਝੋਟੀ। ਝੋਟੀ ਦਾ ਵੀ ਮੁੱਲ ਕੋਈ ਬਾਹਲਾ ਨਹੀਂ ਕੀਤਾ, ਅੱਸੀ ਦੀ ਦੇ ਦੇਣੀ ਆ। ਵੱਡੇ ਕੱਦ ਵਾਲੀ ਝੋਟੀ ਆ। ਫੋਨ ਨੰਬਰ ਸਕਰੀਨ ਤੇ ਆ। ਲੰਗੀਆਣਾ ਨਵਾਂ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਤਿ ਸ਼੍ਰੀ ਅਕਾਲ।